ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਤੇ ਮਾਸਟਰ ਸਲੀਮ ਦੇ ਖਿਲਾਫ ਜਿਹੜੀ ਬੋਲੀ ਜਾ ਰਹੀ ਹੈ,
ਦਰਜ ਕਰੋ, ਦਰਜ ਕਰੋ।
ਉਹਨਾਂ ਨੇ ਸਾਡੇ ਸਾਂਸੀ ਸਮਾਜ ਨੂੰ ਗਾਲੀ ਗਲੋਚ, ਅਪਸ਼ਬਦ ਦਾ ਇਸਤੇਮਾਲ ਕੀਤਾ ਵਾ। ਬਕਾਇਦਾ ਵੀਡੀਓ ਵੀ ਹੈਗੀ, ਆਡੀਓ ਵੀ ਹੈਗੀ, ਉਹ ਤੁਹਾਨੂੰ ਆਪਾਂ ਮੀਡੀਆ ਦੇ ਮਾਧਿਅਮ ਰਾਹੀਂ ਤੁਹਾਨੂੰ ਦੱਸ ਦੇਵਾਂਗੇ। ਤੇ ਆਪਾਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਹਾਂ
ਸਾਡਾ ਪਰਚਾ ਦਰਜ ਕੀਤਾ ਜਾਵੇ,
ਮਾਸਟਰ ਸਲੀਮ ਤੇ ਐਫ ਆਈ ਆਰ ਦਰਜ ਕੀਤੀ ਜਾਵੇ, ਕਿ- ਕਿਉਂਕਿ ਕਿਸੇ ਵੀ ਅਧਿਕਾਰੀ ਨੂੰ ਜਾਂ ਕੋਈ ਵੀ ਪੋਲੀਟੀਸ਼ੀਅਨ, ਐਕਟਰ ਹੋ, ਡਾਇਰੈਕਟਰ ਹੋ, ਕਿਸੇ ਨੂੰ ਵੀ ਜਾਤੀ ਵਿਵਾਦ ਤੇ ਬੋਲਣ ਦਾ ਅਧਿਕਾਰ ਸੰਵਿਧਾਨ ਨਹੀਂ ਦਿੰਦਾ ਵਾ। ਤੇ ਭਾਵੇਂ ਆਪਾਂ ਸਾਂਸੀ ਆ, ਛੋਟੀ ਬਰਾਦਰੀ ਆ ਸਾਡੀ, ਲੇਕਿਨ ਸਾਨੂੰ ਉਹਨਾਂ ਨੇ ਅਪਸ਼ਬਦ ਦਾ ਇਸਤੇਮਾਲ ਕੀਤਾ ਵਾ ਤੇ ਆਪਾਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਨ ਆਏ ਆ ਕਿ ਉਹਨਾਂ ਖਿਲਾਫ ਐਫ ਆਈ ਆਰ ਦਰਜ ਕੀਤੀ ਜਾਵੇ।
ਕਿ ਇਹ ਗੱਲ ਕਹਿ ਕੇ ਤੁਹਾਨੂੰ ਨੀਵੇਂ ਪਾਇਆ ਗਿਆ ਜੀ?
ਬਿਲਕੁਲ ਸਰ, ਸਾਡੀ ਠੇਸ ਤੇ ਪਹੁੰਚੀ ਆ, ਕਿਉਂਕਿ ਸਾਡੀ ਜਿਹੜੀ ਕੌਮ ਆ ਸਰ, ਸਾਡੀ ਜਿਹੜੀ ਜਾਤੀ ਆ, ਉਹਦੇ ਖਿਲਾਫ ਉਹਨਾਂ ਨੇ ਗਲਤ ਸ਼ਬਦ ਦਾ ਇਸਤੇਮਾਲ ਕੀਤਾ ਗਿਆ ਜੀ।
ਸਾਨੂੰ ਨੀਵਾਂ ਦਿਖਾਇਆ ਗਿਆ।
ਤੁਹਾਡੀ ਇਸ ਬਾਬਤ ਮਾਸਟਰ ਸਲੀਮ ਦੇ ਨਾਲ ਗੱਲਬਾਤ ਹੋਈ?
ਕੋਈ ਗੱਲਬਾਤ ਨਹੀਂ।
ਸਰ, ਮਾਸਟਰ ਸਲੀਮ ਦੇ ਹੁਣ ਸਾਨੂੰ ਥੋੜੀ ਦੇਰ ਪਹਿਲਾਂ ਮੇਰੇ ਫੋਨ ਤੇ ਉਹਨਾਂ ਦੇ ਕਾਫੀ ਬੰਦਿਆਂ ਦੇ ਫੋਨ ਆ ਰਹੇ ਆ ਵਿੱਚ ਪਾ ਕੇ, ਲੇਕਿਨ ਆਪਾਂ ਉਹ ਕਹਿੰਦੇ ਆ ਕਿ ਸਾਨੂੰ ਮਿਲੋ, ਸਾਡੇ ਨਾਲ ਇੱਕ ਵਾਰ ਮੀਟਿੰਗ ਰੱਖੋ, ਲੇਕਿਨ ਆਪਾਂ ਇਹੀ ਕਿਹਾ ਵਾ ਕਿ ਸਰ, ਆਪਾਂ ਹੁਣ ਕਾਨੂੰਨੀ ਕਾਰਵਾਈ ਕਰਾਂਗੇ। ਜਿੱਦਾਂ ਤੁਸੀਂ ਬੋਲੇ ਆ ਮੰਦਭੱਦ ਸ਼ਬਦ ਆਪਣੇ ਮੂੰਹੋਂ, ਤੁਸੀਂ ਉਹੀ ਮੀਡੀਆ ਰਾਹੀਂ ਲਿਖਤ ਰੂਪ 'ਚ ਸਾਨੂੰ ਮਾਫੀ ਤੁਸੀਂ ਦਿਓਗੇ ਤਾਂ ਆਪਾਂ ਜਿਹੜਾ ਵੀ ਪ੍ਰਸ਼ਾਸਨ ਦਾ ਆਪਣਾ ਜਿਹੜਾ ਬਰਾਦਰੀ ਦਾ ਆਪਾਂ ਜਿਹੜਾ ਵੀ ਕਰਦੇ ਪਏ ਆ ਪ੍ਰਦਰਸ਼ਨ, ਉਹ ਆਪਾਂ ਨਹੀਂ ਕਰਾਂਗੇ। ਲੇਕਿਨ ਸਰ, ਜੇਕਰ ਸਾਡੀ ਕਾਰਵਾਈ ਨਹੀਂ ਹੁੰਦੀ ਆ ਜਾਂ ਕੋਈ ਸਾਡੀ ਗੱਲ ਨਹੀਂ ਸੁਣਦਾ ਵਾ, ਤਾਂ ਆਪਾਂ ਦਿੱਲੀ ਹਾਈ ਕੋਰਟ ਤੱਕ ਇਹ ਸਾਰੇ ਆਪਣੇ ਸਾਂਸੀ ਬਰਾਦਰੀ ਨੂੰ ਲੈ ਕੇ ਜਾਵਾਂਗੇ।
ਕਲਿੱਪ ਤੁਸੀਂ ਕਹਿ ਰਹੇ ਹੋ ਜੀ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਆਦਾਬ। ਮੈਂ ਮਾਸਟਰ ਸਲੀਮ। ਪਿਛਲੇ ਦਿਨੀ ਕਿਸੇ ਨੇ ਕੋਈ ਆਡੀਓ ਪਾਈ ਸੀ, ਆਡੀਓ ਰਿਕਾਰਡਿੰਗ, ਔਰ ਉਹਦੇ ਵਿੱਚ ਸਾਡਾ ਬਹੁਤ ਹੀ ਰਿਸਪੈਕਟਡ ਸਾਂਸੀ ਸਮਾਜ, ਉਹਦੇ ਬਾਰੇ ਕੋਈ ਗੱਲ ਹੋਈ ਸੀ, ਮਿਸਅੰਡਰਸਟੈਂਡਿੰਗ ਹੋਈ ਸੀ। ਅ, ਉਹ ਇੱਕ ਮਿਸਅੰਡਰਸਟੈਂਡਿੰਗ ਸੀ, ਪਰ ਮੈਂ ਹਮੇਸ਼ਾ ਸਾਂਸੀ ਸਮਾਜ ਨੂੰ ਪਿਆਰ ਕਰਦਾ, ਉਹ ਮੈਨੂੰ ਬੜਾ ਪਿਆਰ ਕਰਦੇ ਨੇ ਤੇ ਮੇਰਾ ਬਹੁਤ ਰਿਗਾਰਡ ਕਰਦੇ ਨੇ, ਮੈਂ ਵੀ ਉਹਨਾਂ ਦਾ ਬਹੁਤ ਰਿਗਾਰਡ ਕਰਦਾ ਔਰ ਮੇਰੀ ਕੋਈ ਮਨਸ਼ਾ ਨਹੀਂ ਸੀ ਕਿ ਮੈਂ ਉਹ ਇਸ ਸਮਾਜ ਬਾਰੇ ਕੁਝ ਕਵਾਂ, ਮੈਂ ਤਾਂ ਇੱਕ ਪਾਰਟਿਕੂਲਰ ਬੰਦੇ ਬਾਰੇ ਕਹਿ ਰਿਹਾ ਸੀ। ਐਨੀਵੇਜ਼, ਜੇ ਸਮਾਜ ਨੂੰ ਮੇਰੇ ਕਰਕੇ ਕੋਈ ਠੇਸ ਪਹੁੰਚੀ ਹੈ ਤੇ ਉਹਦੇ ਲਈ ਮੈਂ ਸ਼ਮਾ ਦਾ ਜਾਚਕ ਹਾਂ, ਮਿਹਰਬਾਨੀ। ਔਰ ਮੈਂ ਹਮੇਸ਼ਾ ਸਾਂਸੀ ਸਮਾਜ ਦਾ ਅ, ਬੱਚਾ ਹਾਂ, ਉਹ ਮੇਰੇ ਆਪਣੇ ਨੇ ਤੇ ਮੇਰਾ ਉਹਨਾਂ ਨਾਲ ਪਹਿਲਾਂ ਵੀ ਪਿਆਰ ਸੀ, ਹੁਣ ਵੀ ਪਿਆਰ ਹੈ ਤੇ ਹਮੇਸ਼ਾ ਰਹੇਗਾ। ਮਿਹਰਬਾਨੀ, ਸ਼ੁਕਰੀਆ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.